ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟੌਪਿਕ ਤੁਸੀਂ ਦੇਖ ਲਿਆ ਹੈ ਤੇ ਆਪਾਂ ਸਿੱਧਾ ਪੁਆਇੰਟ ਤੇ ਆਉਂਦੇ ਹਾਂ ਕਿ weight ਮੈਂ ਕਿੱਦਾਂ ਘਟਾਇਆ। ਤੇ ਇਸ ਲਾਈਨ ਦੇ ਵਿੱਚ ਤਕਰੀਬਨ ਮੈਂ 15-16 ਸਾਲ ਤੋਂ ਹੈਗਾ ਹਾਂ, ਮਤਲਬ 15-16 ਸਾਲ ਹੋ ਗਏ ਜਿਮ ਜੁਆਇਨ ਕੀਤੇ ਨੂੰ। ਤੇ ਉਹਦੇ ਰਿਗਾਰਡਿੰਗ ਇਸ ਪੂਰੇ 15-16 ਟਾਈਮ ਦੇ ਪੀਰੀਅਡ ਵਿੱਚ ਕਾਫੀ ਵਾਰੀ weight ਪੁੱਟ ਔਨ ਹੋਇਆ, weight ਵਧਾਇਆ, ਕਈ ਵਾਰੀ weight ਘਟਾਇਆ। ਤੇ ਇਹ ਕਾਫੀ ਉਹਦੇ ਵਿੱਚ ਕਾਫੀ ਟੈਕਨੀਕ ਯੂਜ਼ ਕੀਤੀਆਂ। ਫੋਰ ਐਗਜ਼ਾਮਪਲ INTERMITTENT FATING, ਜਿਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਉਸ ਤੋਂ ਬਾਅਦ ਫਿਰ ਕੀਟੋ ਡਾਈਟ, ਫਿਰ low carb diet, high carb diet, ਸਾਰੇ ਟਰਾਈ ਕਰਕੇ ਦੇਖੀਆਂ, ਪਰ ਮੈਨੂੰ ਸਭ ਤੋਂ ਬੈਸਟ ਜਿਹਦੇ ਨਾਲ ਰਿਜ਼ਲਟ ਵੀ ਆਉਂਦੇ ਆ, ਜਿਹਦੇ ਨਾਲ ਹੋਰ ਬੋਡੀ ਨੂੰ ਹੋਰ ਵੀ ਫਾਇਦਾ ਹੁੰਦਾ ਹੈ, ਉਸ ਬਾਰੇ ਆਪਾਂ ਗੱਲ ਕਰਾਂਗੇ, ਜੋ ਮੈਨੂੰ ਬਹੁਤ ਵਧੀਆ ਲੱਗੀ। ਔਰ ਮੈਂ ਤੁਹਾਨੂੰ ਵੀ ਸਲਾਹ ਦਊਂਗਾ ਕਿ ਮੇਰੇ ਕਹਿਣ 'ਤੇ ਇੱਕ ਵਾਰੀ 3 ਮਹੀਨੇ ਕਰਕੇ ਦੇਖੋ, ਫਾਇਦਾ ਪੱਕਾ ਹੋਊਗਾ, ਬਹੁਤ ਜ਼ਿਆਦਾ ਫਾਇਦਾ ਹੋਊਗਾ, ਕੋਈ ਨੁਕਸਾਨ ਨਹੀਂ ਹੋਊਗਾ। ਤੇ ਜਿਸ ਚੀਜ਼ ਦੀ ਆਪਾਂ ਗੱਲ ਕਰ ਰਹੇ ਹਾਂ, ਉਹਨੂੰ ਕਹਿੰਦੇ INTERMITTENT FATING। INTERMITTENT FATING ਦੇ ਵਿੱਚ ਆਪਾਂ ਬੋਡੀ ਨੂੰ 8 ਘੰਟੇ ਦੀ ਇੱਕ ਵਿੰਡੋ ਦੇਣੀ ਹੈ ਕਿ 8 ਘੰਟੇ ਵਿੱਚ ਆਪਾਂ ਹੋਮ ਫੂਡ ਖਾ ਸਕਦੇ ਹਾਂ। ਇੱਦਾਂ ਨਹੀਂ ਕਿ ਕੁਛ ਵੀ ਖਾ ਸਕਦੇ ਹਾਂ। 8 ਘੰਟੇ ਦੇ ਵਿੱਚ ਆਪਾਂ ਘਰ ਦੀ ਹੀ ਰੋਟੀ ਪਾਣੀ ਖਾ ਸਕਦੇ ਹਾਂ ਅਤੇ ਹੋਮ ਮੇ ਜਿਹਨੂੰ ਕਹਿੰਦੇ ਹੋਮ ਕੁੱਕ ਫੂਡ ਖਾ ਸਕਦੇ ਹਾਂ। ਅਤੇ ਉਹਦੇ ਵਿੱਚ ਬਾਹਰਲਾ ਰੋਟੀ, ਮਤਲਬ ਕੋਈ ਜੰਕ ਫੂਡ ਨਹੀਂ ਖਾਣਾ, ਠੀਕ ਹੈ ਜੀ। ਕੋਈ ਕੋਲਡ ਡਰਿੰਕ ਵਗੈਰਾ ਨਹੀਂ ਲੈਣੀ, ਕੋਈ ਚਿਪਸ ਵਗੈਰਾ ਨਹੀਂ ਲੈਣੇ ਜਾਂ ਕੋਈ ਡੀਪ ਫਰਾਈਡ ਨਹੀਂ ਲੈਣੀ, ਜਿੱਦਾਂ ਕਿ ਆਪਾਂ ਭੁਜੀਆ ਵਗੈਰਾ ਲੈ ਲੈਂਦੇ ਹਾਂ ਜਾਂ ਫਿਰ ਕੁਛ ਹੋਰ ਮਟਰੀ ਵਗੈਰਾ। ਅਤੇ ਇਹ ਤੁਸੀਂ 3 ਮਹੀਨੇ ਛੱਡ ਕੇ ਦੇਖੋ ਅਤੇ ਤੁਹਾਨੂੰ ਬਹੁਤ ਡੈਫੀਨੇਟਲੀ ਬਹੁਤ ਫਾਇਦਾ ਹੋਊਗਾ। ਮੈਨੂੰ ਵੀ ਫਾਇਦਾ ਹੋਇਆ ਸੀਗਾ। ਜਿਹੜੀ ਹੁਣ ਆਪਾਂ ਗੱਲ ਕਰ ਰਹੇ INTERMITTENT FATING ਸ਼ੁਰੂ ਕਿੱਦਾਂ ਕਰੀਏ। INTERMITTENT FATING ਦੇ ਵਿੱਚ ਇੱਦਾਂ ਹੁੰਦਾ ਹੈ ਕਿ 8 ਘੰਟੇ ਆਪਾਂ ਰੋਟੀ ਖਾਣੀ ਹੈ ਜਾਂ 8 ਘੰਟੇ ਦੇ ਵਿੱਚ, 8 ਘੰਟੇ ਦੀ ਵਿੰਡੋ ਦੇ ਵਿੱਚ ਆਪਾਂ ਰੋਟੀ ਵਗੈਰਾ ਖਾਣੀ ਹੈ ਅਤੇ 16 ਘੰਟੇ ਆਪਾਂ ਫਾਸਟਿੰਗ 'ਤੇ ਰਹਿਣਾ ਹੈ। 16 ਘੰਟੇ ਮਤਲਬ ਇੱਕ ਤਰ੍ਹਾਂ ਨਾਲ ਜਿਹਨੂੰ ਆਪਾਂ ਕਹਿੰਦੇ ਵਰਤ 'ਤੇ ਰਹਿਣਾ ਹੈ। ਅਤੇ ਆਪਾਂ ਕਿੱਦਾਂ ਕਰਾਂਗੇ, ਮੈਂ ਹੁਣ ਆਪਣੀ ਤੁਹਾਨੂੰ ਐਗਜ਼ਾਮਪਲ ਦੱਸਦਾ ਹਾਂ। ਮੈਂ ਰਾਤੀ ਫੋਰ ਐਗਜ਼ਾਮਪਲ ਜਿੱਦਾਂ ਰਾਤੀ 8 ਵਜੇ ਰੋਟੀ ਖਾ ਲੈਂਦਾ ਸੀਗਾ ਜੀ, 8 ਵਜੇ ਰੋਟੀ ਖਾ ਲਈ, ਉਸ ਤੋਂ ਬਾਅਦ ਅਗਲੇ ਦਿਨ ਦੁਪਹਿਰੇ 12 ਵਜੇ ਤੱਕ ਰੋਟੀ ਨਹੀਂ ਖਾਣੀ ਨਾ ਅਤੇ ਕੋਈ ਕੈਲਰੀ ਲੈਣੀ। ਉਹਦੇ ਵਿੱਚ ਕਿ ਜੇ ਭੁੱਖ ਲੱਗਦੀ ਸੀ, ਉਹਦੇ ਵਿੱਚ ਆਪਾਂ ਕੀ ਲੈ ਸਕਦੇ ਹਾਂ? ਸਿੰਪਲ ਵਾਟਰ, ਠੀਕ ਹੈ ਜੀ, ਜਾਂ ਫਿਰ ਨਾਰੀਅਲ ਪਾਣੀ, ਜਾਂ ਫਿਰ ਬਲੈਕ ਕੌਫੀ ਜਾਂ ਗ੍ਰੀਨ ਟੀ। ਗ੍ਰੀਨ ਟੀ ਔਰ ਬਲੈਕ ਕੌਫੀ ਦੇ ਵਿੱਚ ਕੋਈ ਦੁੱਧ ਨਹੀਂ ਹੋਣਾ ਚਾਹੀਦਾ, ਕੋਈ ਮਿੱਠਾ ਨਹੀਂ ਹੋਣਾ ਚਾਹੀਦਾ। ਸਿੰਪਲ ਪਾਣੀ ਅਤੇ ਗ੍ਰੀਨ ਟੀ ਜਾਂ ਸਿੰਪਲ ਪਾਣੀ ਅਤੇ ਕੌਫੀ, ਇਹ ਬੈਸਟ ਹੈਗਾ ਜੀ। ਅਤੇ ਹੁਣ ਤੁਸੀਂ ਕਹੋਗੇ ਕਿ 16 ਘੰਟੇ ਭੁੱਖੇ ਰਹਿਣਾ ਬਹੁਤ ਔਖਾ ਹੈ। ਠੀਕ ਹੈ ਜੀ, ਮੈਂ ਵੀ ਮੰਨਦਾ ਕਿ ਵਾਕਈ ਭੁੱਖਾ ਹੈ। ਮੈਨੂੰ ਵੀ ਸਟਾਰਟਿੰਗ ਦੇ ਵਿੱਚ ਕਾਫੀ ਡਿਫੀਕਲਟ ਲੱਗਾ ਸੀਗਾ ਕਿ ਇੰਨਾ ਟਾਈਮ ਭੁੱਖੇ ਰਹਿਣਾ ਤਾਂ ਬਹੁਤ ਔਖਾ ਹੈਗਾ ਆ, ਇੰਨਾ ਟਾਈਮ ਭੁੱਖੇ ਕਿੱਦਾਂ ਰਵਾਂਗੇ ਕਿ। ਪਰ ਇੱਦਾਂ ਹੈ, ਤੁਸੀਂ ਇੱਦਾਂ ਕਰ ਸਕਦੇ ਹੋ ਕਿ ਰਾਤੀ 8 ਵਜੇ ਰੋਟੀ ਖਾਧੀ, ਕਿਉਂਕਿ ਮੈਂ ਅਜ਼ਿਊਮ ਇਹ ਕਰਕੇ ਚੱਲ ਰਿਹਾ ਕਿ ਆਪਾਂ ਇੱਕ ਨੋਰਮਲ ਪੰਜਾਬੀ ਫੈਮਿਲੀ ਹੈ ਕਿ ਸ਼ਾਮ ਨੂੰ ਤਕਰੀਬਨ 8 ਵਜੇ ਆਪਾਂ ਵਿਦ ਫੈਮਿਲੀ 8 ਵਜੇ ਰੋਟੀ ਖਾ ਲਈਦੀ ਹੈ, ਠੀਕ ਹੈ ਜੀ। 8 ਵਜੇ ਰੋਟੀ ਖਾਵਾਂਗੇ ਅਤੇ 10-11 ਵਜੇ ਤੱਕ ਆਪਾਂ ਨੂੰ ਉੱਦਾਂ ਭੁੱਖ ਨਹੀਂ ਲੱਗਦੀ। ਰਾਤ ਦੀ ਗੱਲ ਕਰ ਰਿਹਾ, 10-11 ਵਜੇ ਤੱਕ ਭੁੱਖ ਨਹੀਂ ਲੱਗਦੀ। ਉਸ ਤੋਂ ਬਾਅਦ ਆਪਾਂ 11 ਵਜੇ ਬੈੱਡ 'ਤੇ ਚੱਲ ਜਾਂਦੇ ਹਾਂ ਅਤੇ ਸਵੇਰੇ 7 ਵਜੇ ਤੱਕ, 7 ਵਜੇ ਆਪਾਂ ਉੱਠ ਜਾਂਦੇ ਹਾਂ। ਨੋਰਮਲ ਇੱਕ ਐਵਰੇਜ ਪਰਸਨ ਦੀ ਗੱਲ ਕਰ ਰਿਹਾ। ਅਤੇ 7 ਵਜੇ ਆਪਾਂ ਉੱਠ ਕੇ ਰਾਤੀ 8 ਵਜੇ ਆਪਾਂ ਰੋਟੀ ਖਾਧੀ ਸੀਗੀ ਅਤੇ ਸਵੇਰੇ 7 ਵਜੇ ਤੱਕ 11 ਘੰਟੇ ਤਾਂ ਆਪਣੇ ਇੱਦਾਂ ਹੀ ਲੰਘ ਗਏ, ਠੀਕ ਹੈ ਜੀ।
ਤੇ ਹੁਣ ਆਪਾਂ ਨੂੰ ਆਦਤ ਹੁੰਦੀ ਪੰਜਾਬੀਆਂ ਨੂੰ ਕਿ ਸਵੇਰੇ ਉੱਠ ਕੇ ਚਾਹ ਪੀਣ ਦੀ। ਮੈਂ ਵੀ ਬਹੁਤ ਸ਼ੌਕੀਨ ਹਾਂ ਚਾਹ ਦਾ, ਬਟ ਜਿਸ ਟਾਈਮ ਮੈਂ INTERMITTENT FATING ਕਰਦਾ ਹੁੰਦਾ ਹਾਂ ਤਾਂ ਮੈਂ ਸਵੇਰੇ 12 ਵਜੇ ਤੱਕ ਕੁਛ ਨਹੀਂ ਲੈਂਦਾ, ਦੋ ਤਿੰਨ ਚੀਜ਼ਾਂ ਤੋਂ ਇਲਾਵਾ, ਜਾਂ ਸਿੰਪਲ ਪਾਣੀ, ਠੀਕ ਹੈ ਜੀ, ਕੌਫੀ ਜਾਂ ਨਾਰੀਅਲ ਪਾਣੀ। ਵੈਸੇ ਮੈਂ ਕੌਫੀ ਜ਼ਿਆਦਾ ਪ੍ਰੈਫਰ ਕਰਦਾ ਹਾਂ ਕਿ ਥੋੜ੍ਹਾ ਜਿਹਾ ਐਨਰਜੀ ਆ ਜਾਂਦੀ ਹੈ। ਹਾਂ, ਅਤੇ INTERMITTENT FATING ਜਿਹੜੀ ਹੈਗੀ ਨਾ, ਇਹ ਆਪਾਂ ਸਿਰਫ 3 ਮਹੀਨੇ ਹੀ ਯੂਜ਼ ਕਰਨੀ ਹੈ, ਇਹਨੂੰ ਆਪਾਂ ਲੌਂਗ ਟਾਈਮ ਨਹੀਂ ਰੱਖਣਾ। ਤੁਸੀਂ ਪਹਿਲੇ 3 ਮਹੀਨੇ ਯੂਜ਼ ਕਰੋ, 3 ਮਹੀਨੇ ਇਹਦਾ ਟਰਾਈ ਕਰੋ ਔਰ ਮੇਰੇ ਕੋਲ ਲਿਖਾ ਕੇ ਲੈ ਲਓ, ਤੁਹਾਨੂੰ ਰਿਜ਼ਲਟ ਵਧੀਆ ਹੀ ਆਉਣਗੇ। ਇਹਦੇ ਹੋਰ ਵੀ ਫਾਇਦੇ ਹੈਗੇ INTERMITTENT FATING ਦੇ। ਇੱਕ ਤੁਹਾਡਾ ਵੇਟ ਲੋਸ ਹੋਊਗਾ, ਠੀਕ ਹੈ ਜੀ। ਦੂਜਾ ਤੁਹਾਡਾ ਇੱਕ ਹੁੰਦਾ ਹੈ, ਹਰ ਹਰ ਟਾਈਮ ਬੋਡੀ ਥੱਕੀ ਥੱਕੀ ਰਹਿੰਦੀ ਹੈ, ਬੱਸ ਜਿਹੀ ਹੋਈ ਰਹਿੰਦੀ ਬੋਡੀ, ਦਿਲ ਕਰਦਾ ਕਿ ਲੰਮੇ ਪਏ ਰਹੋ, ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਉਹ ਥੋੜ੍ਹਾ ਮਾਈਂਡ ਫੋਕਸ ਹੋਊਗਾ, ਤੁਹਾਡਾ ਕੰਮ ਕਰਨ ਨੂੰ ਵਧੀਆ, ਤੁਹਾਡੀ ਬੋਡੀ ਨੂੰ ਐਨਰਜੀ ਆਊਗੀ, ਤੁਹਾਨੂੰ ਦੇਖੋਗੇ ਕਿ ਹਾਂ ਵੀ ਬੋਡੀ ਆਪਣੇ ਆਪ ਨੂੰ ਅੰਦਰੋਂ ਬੂਸਟ ਕਰਦੀ ਪਈ ਹੈ। ਅਤੇ ਉਸ ਤੋਂ ਇਲਾਵਾ ਜਿਹਨੂੰ ਕਿਸੇ ਨੂੰ ਟਾਈਪ 2 ਡਾਇਬਟੀਜ਼ ਹੈਗੀ ਹੈ, ਉਹਦੇ ਵਿੱਚ ਬਹੁਤ ਹੈਲਪ ਹੈਗਾ ਹੈ। ਜੇ ਕਿਸੇ ਦਾ ਫੈਮਿਲੀ ਬੈਕਗਰਾਊਂਡ ਹੈ ਕਿ ਟਾਈਪ 2 ਡਾਇਬਟੀਜ਼ ਹੈਗੀ ਆ, ਅਤੇ ਉਹਨੂੰ ਵੀ ਹੋ ਸਕਦੀ ਹੈ। ਜੇ ਉਹ 3 ਮਹੀਨੇ ਕਰੂਗਾ ਤਾਂ ਉਹਨੂੰ ਇਹ ਡਾਇਬਟੀਜ਼ ਹੋਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਜੂਗੇ। ਫਿਰ ਜਿਹੜੀ INTERMITTENT FATING ਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ 16 ਘੰਟੇ ਵਿੱਚ ਬੋਡੀ ਆਪਣੀ ਕਿੱਦਾਂ ਕੰਮ ਕਰਦੀ ਹੈ। ਜਦੋਂ ਰਾਤੀ ਆਪਾਂ ਮੰਨ ਲਓ ਆਪਾਂ 8 ਵਜੇ ਰੋਟੀ ਖਾ ਲਈ, ਉਸ ਤੋਂ ਬਾਅਦ ਜਿਹੜੇ ਪਹਿਲੇ 4 ਘੰਟੇ ਆ, ਉਦੋਂ ਬੋਡੀ ਨੇ ਜਿਹੜਾ ਆਪਾਂ ਖਾਧਾ ਪੀਤਾ ਹੈ ਉਹ ਡਾਈਜੈਸਟ ਕਰਨਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਅਗਲੇ 4 ਤੋਂ 12 ਘੰਟੇ ਆ, ਉਹਦੇ ਵਿੱਚ ਬੋਡੀ ਨੇ ਜੋ ਹੈਗੇ ਆਪਣੇ ਆਪ ਨੂੰ ਰਿਪੇਅਰ ਕਰਨਾ ਹੈ, ਰਿਪੇਅਰ ਸੈੱਲ ਕਰਨੇ ਆ, ਜਿੱਦਾਂ ਲੀਵਰ, ਕਿਡਨੀ, ਲੰਗਸ, ਹਾਰਟ, ਇਹਨਾਂ ਨੇ ਆਪਣੇ ਆਪ ਨੂੰ ਰਿਪੇਅਰ ਕਰਨਾ ਹੈ। ਫਿਰ ਇਨਸੂਲਿਨ ਲੈਵਲ ਥੋੜ੍ਹਾ ਜਿਹਾ ਨੀਚੇ ਡਰੋਪ ਆਊਗਾ ਅਤੇ ਵਿੱਚ ਇੱਕ ਗਰੋਥ ਹਾਰਮੋਨ ਹੁੰਦਾ ਹੈ, ਜਿਹਦੇ ਨਾਲ ਬੱਚੇ ਦੀ ਹਾਈਟ ਵਧੀਆ ਹੁੰਦੀ ਹੈ ਅਤੇ ਇੱਕ ਆਪਣੇ ਨੂੰ ਉਹ ਫੈਟ ਲੋਸ ਦੇ ਵਿੱਚ ਬਹੁਤ ਹੈਲਪ ਕਰਦਾ ਹੈ। ਉਹ ਆਪਣੇ ਆਪ ਰੀਪਰੋਡਿਊਸ ਹੋਣਾ ਵਧੀਆ ਹੋਊਗਾ, ਸ਼ੁਰੂ ਹੋਊਗਾ। ਅਤੇ 12 ਤੋਂ ਬਾਅਦ ਜਿਹੜੇ ਅਗਲੇ ਘੰਟੇ ਹੋ ਗਏ 16, ਮਤਲਬ 12 ਤੋਂ ਬਾਅਦ ਜਿਹੜੇ ਅਗਲੇ ਆਪਾਂ 4 ਘੰਟੇ ਲਾ ਲਾਂਗੇ, ਅਤੇ ਜਿਹੜੇ ਅਗਲੇ 12 ਘੰਟੇ ਤੋਂ ਬਾਅਦ ਆਪਣੀ ਬੋਡੀ ਫੈਟ ਬਰਨਿੰਗ ਸਟੇਟ ਵਿੱਚ ਚੱਲ ਜੂਗੀ। ਉਸ ਤੋਂ ਬਾਅਦ ਆਪਣੀ ਬੋਡੀ ਨੇ ਫੈਟ ਬਰਨ ਕਰਨਾ ਸ਼ੁਰੂ ਕਰ ਦੇਣਾ ਹੈ। ਅਤੇ ਸਟਾਰਟਿੰਗ ਦੇ ਵਿੱਚ ਤੁਹਾਨੂੰ 16 ਘੰਟੇ ਰੱਖਣਾ ਥੋੜ੍ਹਾ ਡਿਫੀਕਲਟ ਲੱਗੂਗਾ। ਰੀਜ਼ਨ ਪਹਿਲੇ 2-3 ਦਿਨ ਤੁਹਾਡਾ ਸਿਰ ਵੀ ਦੁਖ ਸਕਦਾ ਹੈ, ਠੀਕ ਹੈ, ਤੁਸੀਂ ਥੋੜ੍ਹਾ ਇਰੀਟੇਟ ਵੀ ਹੋਵੋਗੇ, ਪਰ ਮੇਰੇ ਕਹਿਣ ਦੇ ਉੱਪਰ 3 ਮਹੀਨੇ ਤੁਸੀਂ INTERMITTENT FATING ਕਰਨੀ ਕਰਨੀ ਹੈ, ਕਰਕੇ ਦੇਖੋ, ਬਹੁਤ ਵਧੀਆ ਰਿਜ਼ਲਟ ਆਊਗੇ। ਅਤੇ ਹੌਲੀ ਹੌਲੀ ਪਹਿਲਾਂ ਜਿੱਦਾਂ ਸਟਾਰਟਿੰਗ 'ਚ 12 ਘੰਟੇ ਰੱਖੋ, ਫਿਰ ਥੋੜ੍ਹਾ ਥੋੜ੍ਹਾ 13 ਘੰਟੇ 'ਤੇ ਆ ਜਾਓ, 14 ਘੰਟੇ, 15 ਘੰਟੇ, 16 ਘੰਟੇ, 16 ਤੋਂ 8 ਘੰਟੇ ਦੇ ਵਿਚਕਾਰ ਵਧੀਆ ਹੈਗੀ ਆ, ਠੀਕ ਹੈ ਜੀ। ਸਵੇਰੇ 12 ਵਜੇ, ਰਾਤੀ 8 ਵਜੇ ਰੋਟੀ ਖਾਧੀ, ਸਵੇਰੇ 12 ਵਜੇ ਤੱਕ ਤੁਹਾਡੇ 16 ਘੰਟੇ ਹੋ ਗਏ। ਉਸ ਤੋਂ ਬਾਅਦ ਦੁਪਹਿਰੇ 12 ਵਜੇ ਤੋਂ ਲੈ ਕੇ ਰਾਤੀ 8 ਵਜੇ ਦੇ ਵਿੱਚ ਆਪਣੀ ਤੁਸੀਂ ਰੋਟੀ ਪਾਣੀ ਜੋ ਨੋਰਮਲ ਹੋਮ ਫੂਡ ਹੁੰਦਾ ਆ ਉਹ ਖਾਓ। ਅਤੇ ਬਾਰ ਬਾਰ ਮੈਂ ਕਹਿ ਰਿਹਾ ਕਿ ਜੰਕ ਫੂਡ ਤੋਂ ਪਰੇ ਰਹਿਣਾ ਹੈ, ਉਸ ਤੋਂ ਕੋਈ ਫਾਇਦਾ ਨਹੀਂ, ਨੁਕਸਾਨ ਹੀ ਹੈ। 3 ਮਹੀਨੇ ਕਰਕੇ ਦੇਖੋ, ਬੋਡੀ ਨੂੰ ਬਹੁਤ ਵਧੀਆ ਫਾਇਦਾ ਹੋਊਗਾ, ਠੀਕ ਹੈ ਜੀ। ਔਰ ਇੱਕ ਤੁਹਾਨੂੰ ਪਤਾ ਲੱਗ ਜਾਊਗਾ ਕਿ ਲਾਈਫ 'ਚ ਕਲੈਰਿਟੀ ਆ ਜਾਊਗੀ ਕਿ ਕਿਹੜੀ ਚੀਜ਼ ਨਾਲ ਤੁਹਾਨੂੰ ਫਾਇਦਾ ਹੋ ਰਿਹਾ ਹੈ, ਕਿਹੜੀ ਚੀਜ਼ ਦੇ ਨਾਲ ਤੁਹਾਨੂੰ ਨੁਕਸਾਨ ਹੋ ਰਿਹਾ ਹੈ। ਇਹ ਹੈਗਾ INTERMITTENT FATING ਦੇ ਫਾਇਦੇ, ਔਰ ਮੈਨੂੰ ਤਾਂ ਬਹੁਤ ਹੋਇਆ ਸੀਗਾ ਔਰ ਡੈਫੀਨੇਟਲੀ ਤੁਹਾਨੂੰ ਵੀ ਹੋਊਗਾ, ਠੀਕ ਹੈ ਜੀ। INTERMITTENT FATING ਦੇ ਨਾਲ ਆਪਾਂ ਇੱਕ ਕੰਮ ਹੋਰ ਕਰਨਾ ਹੈ ਕਿ ਜਿਮ, ਹਾਂ, ਇੱਕ ਤਾਂ ਜਿਮ ਦੀ ਗੱਲ ਕਰ ਰਹੇ, ਜਿਹੜੇ ਜਿਮ ਜਾ ਰਹੇ ਆ, ਠੀਕ ਹੈ ਜੀ, ਉਹ ਤਾਂ ਫਿਰ ਆਪਣਾ ਟਾਈਮਿੰਗ ਆਪਣੇ ਵਿੰਡੋ ਦੇ ਵਿੱਚ ਦੇਖ ਲਓ, ਆਪਣੇ ਹਿਸਾਬ ਨਾਲ ਰੱਖ ਲਿਓ ਅਤੇ ਨਾਲ ਨਾਲ ਐਕਸਰਸਾਈਜ਼ ਵੀ ਕਰਨੀ ਹੈ, ਠੀਕ ਹੈ ਜੀ। ਐਕਸਰਸਾਈਜ਼ ਰੋਜ਼ 1 ਘੰਟਾ ਕਰੋ, ਜ਼ਿਆਦਾ ਨਹੀਂ ਕਿ ਆਪਾਂ ਕਹਿਣਾ ਇੱਕ ਬਹੁਤ ਵਧੀਆ ਬੋਡੀ ਬਿਲਡਰ ਬਣਨਾ ਜਾਂ ਆਪਾਂ ਕਿਹੜਾ ਭਲਵਾਨ ਬਣਨਾ ਹੈ। ਇਹ ਜਿਹੜਾ ਹੈਗਾ, ਜਿਹੜਾ ਮੈਂ ਤੁਹਾਨੂੰ ਗੱਲ ਸ਼ੇਅਰ ਕਰ ਰਿਹਾ, ਇਹ ਮੈਂ ਸ਼ੋਅ ਕਰ ਰਿਹਾ ਕਿ ਐਜ਼ ਏ ਇੱਕ ਨੋਰਮਲ ਹਿਊਮਨ ਬੀਇੰਗ ਕਿ ਕੱਪੜੇ ਪਾਏ ਸੋਹਣੇ ਲੱਗਣ, ਢਿੱਡ ਨਾਲ ਲੱਗਾ ਹੋਵੇ, ਠੀਕ ਹੈ ਜੀ। ਅਤੇ ਰੋਜ਼ 1 ਘੰਟਾ ਐਕਸਰਸਾਈਜ਼ ਕਰੋ, ਹਫ਼ਤੇ 'ਚ 4 ਦਿਨ ਐਕਸਰਸਾਈਜ਼ ਕਰੋ, ਰੋਜ਼ ਐਕਸਰਸਾਈਜ਼ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਅਤੇ ਐਕਸਰਸਾਈਜ਼ ਦੇ ਵਿੱਚ ਇੱਦਾਂ ਨਹੀਂ ਕਿ ਬਹੁਤ ਜ਼ਿਆਦਾ ਹੈਵੀ ਐਕਸਰਸਾਈਜ਼ ਕਰਨੀ ਹੈ, ਬਟ ਬਹੁਤ ਜ਼ਿਆਦਾ ਲਾਈਟ ਵੀ ਨਹੀਂ ਕਰਨੀ। ਫੋਰ ਐਗਜ਼ਾਮਪਲ, ਜਿਹੜੀ ਵੋਕਿੰਗ ਹੈ, ਜੇ ਤੁਸੀਂ ਕਹੋਗੇ ਅਸੀਂ ਰੋਜ਼ 10,000 ਸਟੈਪ ਕਰਦੇ ਹੋ, ਨਹੀਂ, ਉਹਦਾ ਕੋਈ ਫਾਇਦਾ ਨਹੀਂ ਹੈ, ਵੋਕਿੰਗ ਨਹੀਂ ਕਰਨੀ। ਵੋਕਿੰਗ ਠੀਕ ਹੈ, ਤੁਸੀਂ ਇੱਕ ਐਡ ਕਰ ਸਕਦੇ ਹੋ, ਪਰ ਜੇ ਤੁਸੀਂ ਕਹੋਗੇ ਕਿ ਵੋਕਿੰਗ ਦੇ ਨਾਲ ਭਾਰ ਘਟਦਾ ਹੈ, ਤੁਰਨ ਦੇ ਨਾਲ ਭਾਰ ਨਹੀਂ ਘਟਦਾ, ਸਿੱਧੀ ਜਿਹੀ ਗੱਲ ਹੈ। ਹਾਂ, ਤੁਰਨ ਦੇ ਨਾਲ ਭਾਰ ਇੱਕ ਜਗ੍ਹਾ ਖੜ੍ਹਾ ਹੋ ਸਕਦਾ ਹੈ, ਪਰ weight loss ਨਹੀਂ ਹੋਊਗਾ। ਅਤੇ ਇਹਦੇ ਲਈ ਤੁਸੀਂ ਇੱਦਾਂ ਕਰ ਸਕਦੇ ਹੋ ਕਿ ਜੇ ਤੁਸੀਂ ਜਿੰਮ ਲੱਗੇ ਹੋ, ਫਿਰ ਤਾਂ ਤੁਹਾਨੂੰ ਪਤਾ ਹੀ ਹੈ ਜਿੰਮ ਦੇ ਵਿੱਚ ਕਾਫੀ ਐਕਸਰਸਾਈਜ਼ ਹੁੰਦੀਆਂ, ਵੇਟ ਟ੍ਰੇਨਿੰਗ ਕਰ ਸਕਦੇ ਹੋ। ਜੇ ਤੁਸੀਂ ਜਿੰਮ ਜੁਆਇਨ ਨਹੀਂ ਕੀਤਾ, ਤੁਸੀਂ ਘਰ ਦੇ ਵਿੱਚ ਪੌੜੀਆਂ ਪੌੜੀਆਂ ਉੱਪਰ ਥੱਲੇ ਹੋ ਸਕਦੇ ਹੋ ਅਤੇ ਰੱਸੀ ਟੱਪ ਸਕਦੇ ਹੋ, ਬਹੁਤ ਵਧੀਆ, ਸਾਈਕਲਿੰਗ ਵਗੈਰਾ ਕਰ ਸਕਦੇ ਹੋ। ਇਹ ਐਕਸਰਸਾਈਜ਼ ਬਹੁਤ ਵਧੀਆ ਹੈ, ਇਸ ਦੇ ਨਾਲ ਤੁਹਾਨੂੰ ਡੈਫੀਨੇਟਲੀ ਹੋਰ ਰਿਜ਼ਲਟ ਆਊਗਾ। ਅਤੇ ਉਸ ਤੋਂ ਬਾਅਦ ਜਿਹੜਾ ਹੁਣ ਹੈਗਾ ਮੇਨ, ਕਿੰਨਾ ਖਾਣਾ ਆ, ਠੀਕ ਹੈ ਜੀ। ਹੁਣ ਜਿਹੜੀ ਆਪਣੇ 8 ਘੰਟਾ, 12 ਤੋਂ ਲੈ ਕੇ ਸ਼ਾਮੀ 8 ਵਜੇ ਤੱਕ ਵਿੰਡੋ ਆ, ਉਹ 'ਚ ਕਿੰਨਾ ਖਾਣਾ। ਹੁਣ ਕਈ ਮੈਨੂੰ ਫਰੈਂਡ ਮੈਨੂੰ ਕਹਿੰਦੇ, ਯਾਰ ਅਸੀਂ ਤਾਂ ਭੁੱਖੇ ਰਹਿੰਦੇ ਹਾਂ ਤਾਂ ਵੀ ਸਾਡਾ ਭਾਰ ਨਹੀਂ ਘਟਦਾ। ਭੁੱਖੇ ਨਹੀਂ ਰਹਿਣਾ, ਘੱਟ ਖਾਣਾ ਹੈ, ਭੁੱਖੇ ਤਾਂ ਬਿਲਕੁਲ ਵੀ ਨਹੀਂ ਰਹਿਣਾ, ਠੀਕ ਹੈ ਜੀ। ਔਰ ਕਿੰਨਾ ਖਾਣਾ ਹੈ ਉਹ ਤੁਹਾਨੂੰ ਦੱਸ ਦਿੰਦਾ ਹੈ, ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਜਿੰਨੀ ਆਪਣੀ ਬੋਡੀ ਨੂੰ ਜ਼ਰੂਰਤ ਹੈਗੀ ਹੈ, ਜੇ ਆਪਾਂ ਉਸ ਤੋਂ ਬਹੁਤ ਜ਼ਿਆਦਾ ਘੱਟ ਖਾਵਾਂਗੇ ਤਾਂ ਬੋਡੀ 'ਚ ਬਲੋਟਿੰਗ ਹੋਊਗੀ। ਬਲੋਟਿੰਗ ਮਤਲਬ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਕਿ ਗੈਸ ਜਿਹੀ ਬਣੀ ਹੋਈ ਆ, ਹੈ ਨਾ, ਸਿਰ ਦੁਖਦਾ ਪਿਆ ਆ ਅਤੇ ਢਿੱਡ ਫੁੱਲਿਆ ਫੁੱਲਿਆ ਲੱਗਦਾ ਹੈ। ਤਾਂ ਥੋੜ੍ਹਾ ਜਿਹਾ ਘੱਟ ਖਾਣਾ ਹੈ, ਬਹੁਤ ਜ਼ਿਆਦਾ ਘੱਟ ਨਹੀਂ ਖਾਣਾ। ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ ਹਾਂ, ਗੂਗਲ 'ਤੇ ਜਾਓ, ਉੱਥੇ ਲਿਖੋ BMR calculator, ਹਾਂ, BMR calculator. ਫਿਰ ਇੱਦਾਂ ਦੀ ਸਕਰੀਨ ਆ ਜਾਊਗੀ, ਉੱਥੇ ਆਪਾਂ ਲਿਖੋ, ਜਿੱਦਾਂ ਮੇਰੀ ਹੈ, ਮੈਂ ਆਪਣੀ ਗੱਲ ਕਰ ਰਿਹਾ, ਏਜ ਮੇਰੀ 40 ਸਾਲ, ਜੈਂਡਰ ਅਤੇ ਹਾਈਟ ਮੇਰੀ ਇੰਨੀ ਹੈ ਅਤੇ ਇੰਨਾ ਮੇਰਾ weight ਆ। ਜਦੋਂ ਮੈਂ ਕਿਤੇ ਕੈਲਕੂਲੇਟ, ਫਿਰ ਇਹ ਦੱਸੂਗਾ ਕਿ ਮੈਨੂੰ ਇੱਕ ਦਿਨ 'ਚ ਕਿੰਨੇ ਕੈਲਰੀ ਚਾਹੀਦੀਆਂ, ਇੱਕ ਦਿਨ 'ਚ ਕਿੰਨੀ ਕੈਲਰੀ ਚਾਹੀਦੀਆਂ ਆ weight maintain ਕਰਨ ਨੂੰ, ਨਾ ਘੱਟ ਕਰਨ ਨੂੰ ਨਾ ਵੱਧ ਕਰਨ ਨੂੰ। ਮਤਲਬ ਇੱਕ ਦਿਨ ਦੇ ਵਿੱਚ ਜੇ ਮੈਂ ਕੋਈ ਐਕਸਰਸਾਈਜ਼ ਨਹੀਂ ਕਰਦਾ, ਆਹ ਦੇਖੋ ਲਿਖਿਆ ਨਾ ਸੈਡੈਂਟਰੀ ਲਿਟਲ ਔਰ ਨੋ ਐਕਸਰਸਾਈਜ਼, ਜੇ ਮੈਂ ਕੋਈ ਵੀ ਐਕਸਰਸਾਈਜ਼ ਨਹੀਂ ਕਰੂੰਗਾ, ਮੈਂ ਸਿਰਫ ਉੱਦਾਂ ਹੀ ਲੰਮਾ ਪਿਆ ਰਹੂੰਗਾ, ਤਾਂ ਵੀ ਮੇਰੀ ਬੋਡੀ ਨੇ 2181 ਇੰਨੀਆਂ ਕੈਲਰੀ ਬਰਨ ਕਰਨੀ ਹੀ ਕਰਨੀਆਂ। ਜੇ ਆਪਾਂ ਇਸ ਤੋਂ ਘੱਟ ਖਾਵਾਂਗੇ ਤਾਂ ਭਾਰ ਆਪਣਾ ਡੈਫੀਨੇਟਲੀ ਇਹ ਭਾਰ ਘਟੂਗਾ, ਜੇ ਇਸ ਤੋਂ ਵੱਧ ਖਾਵਾਂਗੇ ਤਾਂ ਭਾਰ ਵਧੂਗਾ। ਹੁਣ ਤੁਸੀਂ ਕਹੋਗੇ ਬੋਡੀ ਦਾ ਆਪਾਂ ਲੰਮੇ ਪਏ ਐਕਸਰਸਾਈਜ਼ ਨਹੀਂ ਕੀਤੀ ਤਾਂ ਵੀ ਇੰਨੀ ਬਰਨ ਕਿੱਦਾਂ ਹੋਊਗੀ? ਕਿਉਂਕਿ ਜਿਹੜਾ ਆਪਣੇ ਇੰਟਰਨਲ ਔਰਗਨਸ ਹੈਗੇ ਨਾ, ਜਿੱਦਾਂ ਹਾਰਟ, ਲੀਵਰ, ਮਾਈਂਡ, ਇਹ ਜਿੰਨਾ ਵੀ ਅੰਦਰ ਪ੍ਰੋਸੈਸ ਕਰਦੇ ਉਹ ਲਈ ਕੈਲਰੀ ਬਰਨ ਕਰਦਾ ਹੈ। ਆਪਾਂ ਜਿੰਨਾ ਵੀ ਖਾਂਦੇ ਹਾਂ ਨਾ, ਉਹਦੇ 'ਚ ਸਿਰਫ 20%, ਇਕੱਲਾ 20% ਦਾ ਆਪਣਾ ਮਾਈਂਡ ਬਰਨ ਕਰਦਾ ਹੈ।
ਦੇਖ ਲਓ ਕਿ ਆਪਣਾ ਦਿਮਾਗ ਕਿੰਨਾ ਕੰਮ ਕਰਦਾ ਕਿ 20% ਦਾ ਇਹਨੇ ਹੀ ਸਾਰੀ ਕੈਲਰੀ ਬਰਨ ਕਰ ਦੇਣੀ ਹੈ। ਤੇ ਉਸ ਤੋਂ ਬਾਅਦ ਜਿਹੜੇ ਰਿਮੇਨਿੰਗ ਆ, ਉਹ ਫਿਰ ਬਾਕੀ ਲੀਵਰ ਹੋ ਗਿਆ, ਪੈਨਕ੍ਰੀਆਸ ਹੋ ਗਈ, ਲੰਗਸ, ਠੀਕ ਹੈ ਜੀ, ਕਿਡਨੀ ਵਗੈਰਾ ਵਗੈਰਾ, ਹਾਰਟ, ਇਹ ਸਾਰੇ ਮਿਲ ਕੇ ਆਪਣੀ ਬੋਡੀ ਨੇ ਜੇ ਇੰਨਾ ਹੈ ਕਿ ਇੱਕ ਮੇਰੇ ਏਜ ਦਾ ਬੰਦਾ ਜਿਹਦੀ ਹਾਈਟ ਇੰਨੀ ਆ ਔਰ ਜਿਹਦਾ ਭਾਰ ਇੰਨਾ ਆ, ਉਹ ਜੇ ਸਾਰਾ ਦਿਨ ਲੰਮਾ ਵੀ ਪਿਆ ਰਹੂਗਾ ਜਾਂ ਬੈਠਾ ਵੀ ਰਹੂਗਾ ਤਾਂ ਉਹਦੀ ਬੋਡੀ ਨੇ ਇੰਨਾ ਬਰਨ ਕਰਨਾ ਹੀ ਕਰਨਾ ਹੈ, ਠੀਕ ਹੈ ਜੀ। ਤੇ ਉਸ ਤੋਂ ਘੱਟ ਖਾਣ ਲਈ 300 ਲੈ ਕੇ 500 ਕੈਲਰੀ ਘੱਟ ਕਰੋਗੇ ਤੇ ਨਾਲ ਐਕਸਰਸਾਈਜ਼ ਕਰੋਗੇ ਤਾਂ ਤੁਹਾਡੀ weight ਘਟੂਗਾ ਹੀ ਘਟੂਗਾ। INTERMITTENT FATING ਮੈਂ ਤੁਹਾਨੂੰ ਪਹਿਲਾਂ ਸਮਝਾਤਾ ਹੈ ਕਿ ਕਿੰਨੇ ਘੰਟੇ ਭੁੱਖੇ ਰਹਿਣਾ ਹੈ ਤੇ ਉਸ ਤੋਂ ਬਾਅਦ ਇਹ ਹੈਗਾ ਜੀ ਕਿ ਇੱਕ ਦਿਨ 'ਚ ਕਿੰਨਾ ਖਾਣਾ ਹੈ, ਠੀਕ ਹੈ ਜੀ। ਹੁਣ ਜਿੱਦਾਂ ਮੈਨੂੰ ਇਹਨੇ ਕਿਹਾ ਹੈ ਕਿ ਤਕਰੀਬਨ 2100 ਕੈਲਰੀ ਲਾ ਲਓ ਕਿ ਮੈਂ ਤਕਰੀਬਨ ਇੰਨਾ ਖਾਊਂਗਾ ਤਾਂ ਮੇਰਾ ਭਾਰ ਖੜਾ ਰਹੂਗਾ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਰੋਜ਼ 1 ਘੰਟਾ ਐਕਸਰਸਾਈਜ਼ ਵੀ ਕਰਦਾ ਹਾਂ ਤਾਂ 500 ਕੈਲਰੀ ਉਦੋਂ ਬੰਦ ਕਰ ਦਿੰਦਾ ਹਾਂ, ਠੀਕ ਹੈ ਜੀ। ਤੇ ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਇਹਦੇ ਵਿੱਚ ਹੀ ਘੱਟ ਕਰੂੰਗਾ ਤਾਂ ਮੇਰੀ ਐਕਸਰਸਾਈਜ਼ ਜ਼ਿਆਦਾ ਬੰਦ ਹੋਊਗੀ। ਫੋਰ ਐਗਜ਼ਾਮਪਲ ਹੁਣ ਆਪਾਂ ਦੇਖਦੇ ਹਾਂ ਕਿ ਜਿੱਦਾਂ ਤੁਹਾਨੂੰ ਮੈਂ ਦੱਸਦਾ ਹਾਂ ਕਿ ਮੈਂ ਕੱਲ੍ਹ ਕਿੰਨਾ ਖਾਧਾ ਤੇ ਉਸ ਤੁਹਾਨੂੰ ਇੱਕ ਗੈਸ ਹੋ ਜਾਊਗਾ ਕਿ ਕੈਲਰੀ ਕਾਊਂਟ ਕਿੱਦਾਂ ਕਰਨੀ ਹੈ। ਮੈਂ ਬਾਰ-ਬਾਰ ਕਹਿ ਰਿਹਾ ਕਿ ਜਿਹੜਾ ਹੈਗਾ INTERMITTENT FATING ਇਹ ਥੋੜ੍ਹੇ ਹੈਲਪ ਕਰੂਗਾ ਤੁਹਾਡਾ weight loss ਕਰਨ ਲਈ, ਪਰ ਜਿਹੜੇ ਤੁਹਾਡੇ weight loss ਕਰਨੀ ਹੈ ਉਹ ਕੈਲਰੀ ਨਹੀਂ ਕਰਨੀ ਹੈ ਕਿ ਤੁਸੀਂ ਰੋਜ਼ ਕਿੰਨਾ ਖਾਂਦੇ ਹੋ, ਕਿੰਨਾ ਬਰਨ ਕਰਦੇ ਹੋ, ਠੀਕ ਹੈ ਜੀ। ਜੇ ਤੁਸੀਂ ਘੱਟ ਖਾਂਦੇ ਹੋ, ਜ਼ਿਆਦਾ ਬਰਨ ਕਰਦੇ ਹੋ ਤੇ ਓਬਵੀਅਸਲੀ ਹੈ ਕਿ weight ਘਟੂਗਾ। ਜੇ ਤੁਸੀਂ ਜ਼ਿਆਦਾ ਖਾਂਦੇ ਹੋ ਤਾਂ ਘੱਟ ਬਰਨ ਕਰਦੇ ਹੋ ਤਾਂ weight ਵਧੂਗਾ ਹੀ ਵਧੂਗਾ, ਇਹ 'ਚ ਕੋਈ ਡਾਊਟ ਨਹੀਂ ਹੈਗਾ। ਬਟ ਘੱਟ ਖਾਣਾ ਇੱਕ ਲਿਮਿਟ 'ਚ ਘੱਟ ਖਾਣਾ ਹੈ ਕਿ ਜਿੰਨੀ ਆਪਣੀ ਬੋਡੀ ਨੂੰ ਚਾਹੀਦੀ ਹੈ ਉਸ ਤੋਂ 200 ਜਾਂ 300 400 ਕੈਲਰੀ ਤੱਕ ਘੱਟ ਖਾਣਾ ਹੈ। ਇੱਦਾਂ ਨਹੀਂ ਕਿ ਜੇ ਬੋਡੀ ਨੂੰ 2000 ਚਾਹੀਦੀਆਂ ਤਾਂ ਤੁਸੀਂ ਰੋਜ਼ ਹਜ਼ਾਰ ਹਜ਼ਾਰ ਕੈਲਰੀ ਖਾਂਦੇ ਹੋ। ਉਸ ਦੇ ਨਾਲ ਇੱਦਾਂ ਹੋਊਗਾ ਕਿ ਤੁਹਾਡੀ ਬੋਡੀ ਵੀਕਨੈਸ ਸ਼ੁਰੂ ਹੋ ਜਾਊਗੀ, ਠੀਕ ਹੈ ਜੀ। ਵੀਕਨੈਸ ਸ਼ੁਰੂ ਹੋਊਗੀ ਕਿ ਜਿਸ ਚੀਜ਼ ਨੂੰ ਆਪਾਂ ਬਚਦੇ ਪਏ ਸੀਗੇ ਕਿ ਆਪਣੀ ਬੋਡੀ 'ਚ ਐਨਰਜੀ ਆਵੇ ਤੇ ਬੋਡੀ ਹਮੇਸ਼ਾ ਐਕਟਿਵ ਰਹੇ, ਪਰ ਜੇ ਆਪਾਂ ਬਹੁਤ ਘੱਟ ਖਾਵਾਂਗੇ ਤਾਂ ਵੀਕਨੈਸ ਆਊਗੀ, ਉੱਦਾਂ ਹੀ ਲੰਮੇ ਪਏ ਰਵਾਂਗੇ, ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰੂਗਾ, ਉਹਦਾ ਫਾਇਦਾ ਵੀ ਕੋਈ ਨਹੀਂ ਹੈਗਾ। ਤੇ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ ਹਾਂ ਕਿ ਆਪਾਂ ਕੈਲਰੀ ਕਿੱਦਾਂ ਕਾਊਂਟ ਕਰ ਸਕਦੇ ਹਾਂ। ਜਿੱਦਾਂ ਕੱਲ੍ਹ ਦੀ ਗੱਲ ਕਰਦਾ ਮੈਂ ਕੱਲ੍ਹ ਜਿੱਦਾਂ ਹੀ ਮੇਰਾ INTERMITTENT FATING time ਖਤਮ ਹੋਇਆ ਸੀਗਾ ਤੇ ਉਸ ਤੋਂ ਬਾਅਦ ਮੈਂ ਇੱਕ ਕੱਪ ਚਾਹ ਦੇ ਨਾਲ ਇੱਕ ਪਰੌਂਠਾ ਖਾਧਾ ਤੇ ਇਹ ਤਕਰੀਬਨ ਮੇਰਾ ਇੱਕ ਕੱਪ ਚਾਹ 70 ਕੈਲਰੀ ਦੇ ਆਸੇ ਪਾਸੇ ਹੁੰਦੇ ਆ, ਮਿੱਠੀ ਚਾਹ ਦੀ ਗੱਲ ਕਰ ਰਿਹਾ, ਤੇ ਨਾਲ ਇੱਕ ਪਰੌਂਠਾ 150 ਦੇ ਵਿੱਚ ਹੁੰਦਾ ਹੈ, ਦੋਨੋਂ ਮਿਲਾ ਲਈਏ ਤਾਂ 220 ਕੈਲਰੀ ਹੋ ਗਈ। ਉਸ ਤੋਂ 1.5-2 ਘੰਟੇ ਬਾਅਦ ਮੈਂ ਲਏ ਸੀ 5 ਬੋਇਲਡ ਐਗ। ਇੱਕ ਬੋਇਲਡ ਐਗ ਦਾ ਹੁੰਦਾ ਤਕਰੀਬਨ 80 ਕੈਲਰੀ, 80 ਪੰਜਾ 400, ਇਹ ਹੋ ਗਈ ਜੀ 620 ਕੈਲਰੀ ਹੋ ਗਈ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਫਿਰ ਮੇਰਾ ਜਿੰਮ ਦਾ ਟਾਈਮ ਹੋ ਗਿਆ। ਜਿੰਮ ਜਾਣ ਤੋਂ ਪਹਿਲਾਂ ਮੈਂ ਇੱਕ ਬਨਾਨਾ ਤੇ ਹੋਰ ਇੱਕ ਐਪਲ ਲਿਆ ਸੀਗਾ। ਇਹ ਮੋਟਾ ਮੋਟਾ 200 ਹੀ ਲਾ ਲਓ, ਕਿਉਂਕਿ ਯੂਰਪ ਦੇ ਵਿੱਚ ਕੇਲੇ ਦਾ ਸਾਈਜ਼ ਥੋੜ੍ਹਾ ਵੱਡਾ ਹੁੰਦਾ ਹੈ। ਤੇ ਉਸ ਤੋਂ ਬਾਅਦ ਜਿੰਮ ਜਾਣ ਤੋਂ ਪਹਿਲਾਂ ਮੈਂ ਇੱਕ ਕੱਪ ਕੌਫੀ ਲਈ। ਕੌਫੀ ਤਾਂ ਜ਼ੀਰੋ ਕੈਲਰੀ ਹੁੰਦੀ ਹੈ, ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਇਹ ਸਵੇਰੇ ਵੀ ਲੈ ਸਕਦੇ ਹਾਂ, ਇਹ 'ਚ ਕੋਈ ਕੈਲਰੀ ਨਹੀਂ ਹੁੰਦੀ। ਤੇ ਉਸ ਤੋਂ ਬਾਅਦ ਜਿੰਮ ਗਿਆ, ਜਿੰਮ ਤੋਂ ਵਾਪਸ ਆ ਕੇ ਮੈਂ ਸਿੰਪਲ ਘਰ ਦੀ ਰੋਟੀ ਖਾਧੀ। ਉਹਦੇ ਵਿੱਚ ਸੀਗਾ ਦੋ ਰੋਟੀਆਂ ਲਈਆਂ, ਦੋ ਰੋਟੀਆਂ ਦਾ ਸੀਗਾ ਮੋਟਾ ਮੋਟਾ ਲਾ ਲਈਏ 200, ਤੇ ਨਾਲ ਮੈਂ ਥੋੜ੍ਹੀ ਜਿਹੀ ਇੱਕ ਕੌਲੀ ਪਾਲਕ ਪਨੀਰ ਲਿਆ ਸੀਗਾ ਅਤੇ ਉਹ ਵੈਸੇ ਤਾਂ ਕੁਝ ਐਗਜੈਕਟ ਨਹੀਂ ਕਹਿ ਸਕਦੇ ਕਿਉਂਕਿ ਆਪਾਂ ਮੇਜਰ ਨਹੀਂ ਕੀਤਾ ਸੀ ਕੁੱਲੀ ਕਿੰਨੀ ਹੈ, ਪਰ ਫਿਰ ਵੀ ਮੋਟਾ ਮੋਟਾ ਹਿਸਾਬ ਲਾ ਲਈਏ ਕਿ 350 ਦੇ ਆਸੇ ਪਾਸੇ ਹੋਊਗੀ। ਇਹ ਸੀਗਾ ਜੀ, ਆਹ ਸੀਗਾ। ਉਸ ਤੋਂ ਬਾਅਦ ਰਾਤੀ ਸੌਣ ਲੱਗੇ ਮੈਂ ਇੱਕ ਕੱਪ ਦੁੱਧ ਲਿਆ ਜੀ, ਅਤੇ ਇੱਕ ਕੱਪ ਦੁੱਧ ਦਾ ਮੈਂ ਜਿਹੜਾ ਸੀਗਾ ਫੈਟ ਵਾਲਾ ਲਿਆ ਸੀਗਾ 1470। ਅਤੇ ਹਾਂ ਸੱਚ, ਇੱਕ ਸਕੂਪ ਮੈਂ ਲਿਆ ਸੀਗਾ ਆਪਣਾ ਪ੍ਰੋਟੀਨ ਸ਼ੇਕ ਦਾ, ਉਹਦੇ ਵਿੱਚ ਤਕਰੀਬਨ 150 ਹੁੰਦੇ ਆ। ਟੋਟਲ ਹੋ ਗਿਆ 1620, ਠੀਕ ਹੈ ਜੀ, 1620। ਜਿੱਥੇ ਮੇਰੀ ਬੋਡੀ ਨੂੰ ਰੋਜ਼ ਕੈਲਰੀ ਬਰਨ ਕਰਨ ਲਈ ਚਾਹੀਦੀ ਸੀ 2181, ਉਹਦੇ ਵਿੱਚ ਮੈਂ ਲਈਆਂ 1600 ਕੈਲਰੀ। ਅਤੇ ਡੈਫੀਨੇਟਲੀ ਇੱਥੇ ਤਾਂ weight ਘੱਟ ਹੋਊਗਾ ਹੀ ਹੋਊਗਾ ਅਤੇ ਨਾਲ ਜਿੰਮ ਵੀ ਜਾਓ, ਜਿੰਮ ਵੀ ਜਾਓ। ਮੈਂ ਕਹੂੰਗਾ ਜਿੰਮ ਦਾ ਬਹੁਤ ਫਾਇਦਾ ਹੈ, ਠੀਕ ਹੈ ਜੀ। ਸਟਾਰਟਿੰਗ ਦੇ ਵਿੱਚ ਥੋੜ੍ਹਾ ਲੱਗੂਗਾ ਕਿ ਜਿੰਮ ਬੋਰਿੰਗ ਲੱਗਦਾ ਹੈ ਜਾਂ ਜਿੰਮ ਥਕਾਵਟ ਹੁੰਦੀ ਹੈ, ਜਿੰਮ ਦਾ ਫਾਇਦਾ ਬਹੁਤ ਹੈਗਾ ਹੈ, ਜਿੰਮ ਜਾਣਾ ਚਾਹੀਦਾ ਹੈ, ਠੀਕ ਹੈ ਜੀ। ਇਹ ਤਾਂ ਸੀਗਾ ਸਿੰਪਲ ਜਿਸ ਟੈਕਨੀਕ ਦੇ ਨਾਲ ਮੈਂ ਆਪਣਾ weight lose ਕੀਤਾ। ਇਹਦੇ ਵਿੱਚ ਆਪਾਂ ਕੋਈ ਰੋਕਟ ਸਾਇੰਸ ਨਹੀਂ ਯੂਜ਼ ਕੀਤਾ, ਸਿੰਪਲ ਹੋਮਮੇਡ ਫੂਡ ਖਾਧਾ, 16 ਘੰਟੇ ਦਾ ਗੈਪ ਕੀਤਾ ਅਤੇ ਤੁਹਾਡਾ ਵੀ weight ਨਾਲ ਲੂਜ਼ ਹੋਊਗਾ ਹੀ। ਇਹਦੇ ਵਿੱਚ ਮੈਂ ਕੋਈ ਐਕਸਟਰਾ ਐਕਸਰਸਾਈਜ਼ ਨਹੀਂ ਕੀਤੀ, ਸਿੰਪਲ 1 ਘੰਟਾ ਐਕਸਰਸਾਈਜ਼ ਕਰਦਾ ਸੀਗਾ ਕਿ ਮਾੜੇ ਮੋਟੇ weight ਚੱਕ ਲੈਂਦਾ ਸੀਗਾ, ਕਿਉਂਕਿ ਇਸ ਟਾਈਮ ਜਿਸ ਟਾਈਮ ਦੀ ਫੋਟੋ ਆ ਉਸ ਟਾਈਮ ਮੈਂ ਨਵਾਂ ਨਵਾਂ ਜਿੰਮ ਸ਼ੁਰੂ ਕੀਤਾ ਸੀਗਾ ਅਤੇ ਉਹਦੇ ਵਿੱਚ ਆਪਾਂ ਸਿੰਪਲ ਕੋਈ ਕੰਪਲੀਕੇਟ ਨਹੀਂ ਕੀਤਾ, ਕਿਉਂਕਿ ਜਿਹੜੀ ਬੋਡੀ ਹੈ ਨਾ, ਬੋਡੀ ਨੂੰ ਤਿੰਨ ਚਾਰ ਚੀਜ਼ਾਂ ਚਾਹੀਦੀਆਂ ਬਣਾਉਣ ਲਈ। ਬੋਡੀ ਦੇ ਅੰਦਰ ਉਹਨਾਂ ਦਾ ਪ੍ਰੋਟੀਨ ਵੀ ਹੁੰਦਾ, ਕਾਰਬਸ ਵੀ ਹੁੰਦੇ ਆ, ਪ੍ਰੋਟੀਨ 'ਚ ਫੈਟਸ ਵੀ ਹੁੰਦਾ, ਬੋਡੀ ਨੂੰ ਮਿਨਰਲਸ ਵੀ ਚਾਹੀਦੇ ਆ ਔਰ ਬੋਡੀ ਨੂੰ ਮਲਟੀਵਿਟਾਮਿਨ ਵੀ ਚਾਹੀਦੇ ਆ। ਪਰ ਆਪਾਂ ਉਹਨੂੰ ਹਾਲੇ ਇੰਨਾ ਕੰਪਲੀਕੇਟ ਨਹੀਂ ਕਰਦੇ, ਆਪਾਂ ਤੁਹਾਨੂੰ ਸਿੰਪਲ ਆਹੀ ਦੱਸਦੇ ਹਾਂ ਕਿ INTERMITTENT FATING ਸ਼ੁਰੂ ਕਰੋ। ਔਰ INTERMITTENT FATING ਆਪਾਂ 3 ਮਹੀਨੇ ਹੀ ਕਰਨੀ ਆ, ਇੱਦਾਂ ਨਹੀਂ ਕਿ ਆਪਾਂ ਲਾਈਫ ਲੌਂਗ ਨਹੀਂ ਕਰਨਾ, ਸਿਰਫ 3 ਮਹੀਨੇ ਕਰਨਾ ਹੈ। 3 ਮਹੀਨੇ ਤੋਂ ਬਾਅਦ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਕਿ ਬੋਡੀ ਨੂੰ ਕਿੰਨਾ ਫਰਕ ਪਿਆ। ਉਸ ਤੋਂ ਬਾਅਦ ਤੁਸੀਂ ਨੋਰਮਲ 12 ਘੰਟੇ ਦਾ ਗੈਪ ਕਰ ਸਕਦੇ ਹੋ, ਠੀਕ ਹੈ ਜੀ। ਜਾਂ ਇੱਕ ਹੋਰ INTERMITTENT FATING ਦੀ ਹੁੰਦੀ ਹੈ, ਉਹਦੇ ਵਿੱਚ ਹੁੰਦਾ 5-2 ਦਾ ਰੂਲ। ਉਹਦੇ ਵਿੱਚ ਹਫ਼ਤੇ 'ਚ 5 ਦਿਨ ਤੁਸੀਂ ਜਿੰਨੀਆਂ ਬੋਡੀ ਨੂੰ ਕੈਲਰੀ ਚਾਹੀਦੀਆਂ ਉਨੀਆਂ ਹੀ ਖਾਣੀਆਂ ਹੈ ਅਤੇ ਬਾਕੀ 2 ਦਿਨ ਥੋੜ੍ਹੀ ਘੱਟ ਖਾਣੀ ਹੈ। ਜਾਂ ਤੁਸੀਂ ਉਹਨਾਂ ਵਿੱਚੋਂ 2 ਦਿਨਾਂ ਵਿੱਚੋਂ ਇੱਕ ਦਿਨ ਭੁੱਖੇ ਰਹਿ ਸਕਦੇ ਹੋ, ਇੱਕ ਦਿਨ 'ਚ ਘੱਟ ਖਾ ਸਕਦੇ ਹੋ, ਜਾਂ ਫਿਰ ਬਾਕੀ 2 ਦਿਨ ਤੁਸੀਂ ਘੱਟ ਖਾਣੀ ਹੈ। ਉਹ ਚਲੋ ਉਹ ਆਪਾਂ ਬਾਅਦ 'ਚ ਡਿਸਕਸ ਕਰਾਂਗੇ। INTERMITTENT FATING best ਹੈਗੀ ਹੈ, ਮੇਰੇ ਕਹਿਣ 'ਤੇ 3 ਮਹੀਨੇ ਟਰਾਈ ਕਰਕੇ ਦੇਖੋ, ਰਿਜ਼ਲਟ ਬਹੁਤ ਵਧੀਆ ਆਉਣਗੇ ਔਰ ਪੱਕਾ ਹੀ ਆਉਣਗੇ। ਨਾਲ ਜਿੰਮ ਜੁਆਇਨ ਕਰ ਲਓਗੇ, ਉਹ ਸੋਨੇ ਦੇ ਸੁਹਾਗੇ ਵਾਲਾ ਕੰਮ ਹੋ ਜਾਊਗਾ। ਫੋਰ ਐਗਜ਼ਾਮਪਲ, ਕਿਉਂਕਿ ਜਦੋਂ ਤੁਸੀਂ ਕੈਲਰੀ ਡੈਫੀਸਿਟ ਜਾਓਗੇ, ਤੁਹਾਡੀ ਓਬਵੀਅਸਲੀ ਹੈ ਕਿ ਭਾਰ ਘਟੂਗਾ, ਅਤੇ ਭਾਰ ਘਟੂਗਾ ਤਾਂ ਥੋੜ੍ਹੇ ਜਿਹੇ ਕੱਪੜੇ ਪਾਏ ਵੀ ਸੋਹਣੇ ਲੱਗਣ, ਥੋੜ੍ਹੇ ਜਿਹੇ ਮਾਸ ਨਾ ਢਿਲਕੇ, ਹੈ ਨਾ, ਬੋਡੀ ਇੱਦਾਂ ਵਧੀਆ ਮਸਲ ਮੁਸਲ ਦਿਖਣ, ਕੱਪੜੇ ਪਾਏ ਸੋਹਣੇ ਲੱਗਣ, ਐਵੇਂ ਜੋ ਮਾਸ ਲੱਗ ਗਿਆ ਉਹ ਮਜ਼ਾ ਨਹੀਂ ਆਉਣਾ। ਅਤੇ ਇਸ ਲਈ ਵੇਟ ਟ੍ਰੇਨਿੰਗ ਜ਼ਰੂਰ ਸ਼ੁਰੂ ਕਰੋ। ਅਤੇ ਹਾਂ, ਇੱਕ ਚੀਜ਼ ਹੋਰ ਮੈਂ ਕਹਿਣਾ ਸੀਗਾ, ਨੋਰਮਲੀ ਆਪਾਂ ਕਰਦੇ ਹਾਂ ਕਿ 2-3 ਦਿਨ ਜਾਂ ਹਫ਼ਤਾ ਵੇਟ ਐਕਸਰਸਾਈਜ਼ ਕੀਤੀ, ਆਪਾਂ ਵੇਟ ਮਸ਼ੀਨ 'ਤੇ ਖੜ੍ਹੇ ਹੋ ਜਾਂਦੇ ਹਾਂ। ਵੇਟ ਮਸ਼ੀਨ 'ਤੇ ਦੇਖਦੇ ਹਾਂ ਕਿ ਭਾਰ ਕਈ ਵਾਰੀ ਘੱਟ ਗਿਆ ਤਾਂ ਖੁਸ਼ੀ ਹੋ ਜਾਂਦੀ ਹੈ, ਜੇ ਭਾਰ ਵੱਧ ਗਿਆ ਤਾਂ ਦੁੱਖ ਹੁੰਦਾ ਹੈ, ਅਤੇ ਜੇ ਭਾਰ ਉੱਤੇ ਖੜ੍ਹਾ ਹੋਵੇ ਫਿਰ ਵੀ ਇੰਨਾ ਕੁਛ ਖਾਸ ਨਹੀਂ ਹੁੰਦਾ।
ਮੇਰੀ ਗੱਲ ਮੰਨੋਗੇ ਤਾਂ ਵੇਟ ਸਕੇਲ ਦੇ ਉੱਪਰ ਜਾਂ ਆਪਣਾ ਭਾਰ ਚੈੱਕ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ weight ਹੁੰਦਾ ਕਿ ਉਹ ਵਾਟਰ weight ਦੱਸੂਗਾ। ਤੁਸੀਂ ਮੰਨ ਲਓ ਹੁਣੇ ਆਪਣਾ ਭਾਰ ਚੈੱਕ ਕੀਤਾ, ਇੱਕ ਗਲਾਸ ਪਾਣੀ ਪੀ ਲਓ ਤਾਂ ਅੱਧਾ ਕਿਲੋ ਭਾਰ ਵੱਧ ਜਾਊਗਾ। ਜੇ ਤੁਸੀਂ ਦੇਖਣਾ ਹੈ ਕਿ ਤੁਹਾਡੇ ਬੋਡੀ ਰਿਜ਼ਲਟ ਆ ਰਹੇ ਆ, ਤੁਸੀਂ ਇੱਕ ਕੰਮ ਕਰੋ, ਜਿੰਨਾ ਤੁਹਾਡਾ ਸਾਈਜ਼ ਆ, ਫੋਰ ਐਗਜ਼ਾਮਪਲ ਜੇ ਮੈਂ ਹੁਣ 3XL ਮੇਰਾ ਬੋਡੀ ਦਾ ਸਾਈਜ਼ ਆ, ਇੱਕ 2XL ਦੀ ਸ਼ਰਟ ਲੈ ਲਓ ਜਾਂ ਜੋ ਵੀ ਤੁਹਾਨੂੰ ਸੂਟ ਲੈ ਲਓ, ਜੇ ਵੈਸੇ ਟੀ ਸ਼ਰਟ ਹੀ ਵਧੀਆ ਲੱਗਦੀ ਹੈ, ਹੈ ਨਾ। ਮਤਲਬ ਜੋ ਤੁਹਾਡਾ ਇੱਕ ਸਾਈਜ਼ ਆ, ਉਸ ਤੋਂ ਇੱਕ ਸਾਈਜ਼ ਛੋਟਾ ਲਓ ਕੱਪੜਾ, ਉਹਨੂੰ ਰੱਖ ਲਓ, ਫਿਰ ਇੱਕ 15 ਦਿਨ ਜਾਂ ਇੱਕ ਮਹੀਨਾ ਆਪਣੀ ਪੂਰੀ ਐਕਸਰਸਾਈਜ਼ ਕਰੋ, ਉਸ ਤੋਂ ਬਾਅਦ ਟਰਾਈ ਕਰੋ ਔਰ ਮੇਰੇ ਕੋਲ 100% ਚਾਂਸ ਆ ਕਿ ਉਹ ਕੱਪੜਾ ਤੁਹਾਡੇ ਵਧੀਆ ਫਿੱਟ ਆਊਗਾ। ਜਿਹੜਾ ਤੁਹਾਡਾ ਕੱਪੜਾ ਇੱਕ ਮਹੀਨੇ ਪਹਿਲਾਂ ਤੁਹਾਨੂੰ ਫਿੱਟ ਨਹੀਂ ਆ ਰਿਹਾ ਸੀਗਾ, ਜਿਹੜਾ ਤੁਸੀਂ ਟਾਈਟ ਲਿਆ ਸੀਗਾ, ਉਹ ਫਿੱਟ ਆ ਗਿਆ, ਉਹ ਹੋਊਗਾ। ਉਹ ਨਾ ਇੱਦਾਂ ਹੁੰਦਾ ਹੈ ਕਿ ਆਪਾਂ ਮੇਨ ਕੰਸੀਡਰ ਕਰਨਾ ਇੰਚ ਲੋਸ, ਕਿ ਸਾਡੇ ਕੱਪੜੇ ਸਾਡੇ ਵਧੀਆ ਲੱਗਣ ਔਰ ਸਾਡਾ ਬੋਡੀ ਓਵਰਆਲ ਬੋਡੀ ਘਟੇ। Weight loss ਦੇ ਉੱਪਰ ਧਿਆਨ ਨਹੀਂ ਦੇਣਾ। Weight loss ਦੇ ਵਿੱਚ ਹੁੰਦਾ ਨਾਰਮਲ ਵਾਟਰ ਲੋਸ ਹੁੰਦਾ, ਉਹਦਾ ਇੰਨਾ ਫਾਇਦਾ ਨਹੀਂ ਹੁੰਦਾ। ਇਹ ਥੋੜ੍ਹਾ ਜਿਹਾ ਲੰਬਾ ਪ੍ਰੋਸੈਸ ਹੈਗਾ, ਆਪਾਂ ਵਾਪਸ ਬਾਅਦ 'ਚੋਂ ਦੇਖਾਂਗੇ। ਫਿਲਹਾਲ ਮੇਰੇ ਕਹਿਣ ਤੋਂ ਤੁਸੀਂ ਸਿਰਫ INTERMITTENT FATING ਕਰੋ ਅਤੇ ਇੱਕ ਲੈਸ ਕੈਲਰੀ ਡੈਫੀਸਿਟ ਖਾਓ, ਜਿੰਨੀ ਬੋਡੀ ਚਾਹੀਦੀ ਹੈ। ਤੁਹਾਨੂੰ BMR calculator ਮੈਂ ਕਰਕੇ ਦੱਸਤਾ ਹੈ। ਅਤੇ ਜੇ ਤੁਹਾਨੂੰ ਨਹੀਂ ਸਮਝ ਆ ਰਿਹਾ ਕਿ ਤੁਸੀਂ ਇੱਕ ਦਿਨ 'ਚ ਕਿੰਨਾ ਖਾਧਾ ਹੈ ਔਰ ਕਿੰਨੇ ਕੈਲਰੀ ਉਹਦੇ ਬਣੇ ਆ, ਤਾਂ ਤੁਸੀਂ ਇੱਕ ਗੂਗਲ ਦੇ ਉੱਪਰ ਸਰਚ ਕਰ ਸਕਦੇ ਹੋ ਕਿ ਇੱਕ ਫੋਰ ਐਗਜ਼ਾਮਪਲ ਇੱਕ ਰੋਟੀ 'ਚ ਕਿੰਨੇ ਕੈਲਰੀ ਹੁੰਦੇ ਆ, ਇੱਕ ਬਨਾਨਾ ਦੇ ਵਿੱਚ ਕਿੰਨੀ ਕੈਲਰੀ ਆ, ਜਾਂ ਇੱਕ ਐਪਲ 'ਚ ਕਿੰਨੀ ਕੈਲਰੀ ਆ। ਜੇ ਕਿਸੇ ਕੋਲ ਬਾਈ ਚਾਂਸ ਇੱਕ ਸਮੋਸਾ ਖਾ ਹੋ ਗਿਆ ਤਾਂ ਸਮੋਸੇ ਵਿੱਚ ਕਿੰਨੀ ਕੈਲਰੀ ਆ, ਉਹਦੇ ਤੁਹਾਨੂੰ ਆਰਾਮ ਨਾਲ ਸ਼ੋਅ ਹੋ ਜਾਊਗਾ। ਨਹੀਂ ਹੋਇਆ ਤਾਂ ਤੁਸੀਂ ਮੈਨੂੰ DM ਵਗੈਰਾ ਕਰ ਸਕਦੇ ਹੋ, ਔਰ ਮੈਂ ਪੂਰੀ ਡਿਟੇਲ ਦੇਵਾਂਗੇ। ਅਤੇ ਸਾਰਿਆਂ ਨੂੰ ਬੈਸਟ ਆਫ ਲੱਕ। ਹੋਊਗਾ, ਪੱਕਾ ਹੋਊਗਾ, INTERMITTENT FATING 100% result ਆਊਗੇ ਹੀ ਆਊਗੇ। ਠੀਕ ਹੈ ਜੀ, thank you very much ਸਾਰਿਆਂ ਨੂੰ। ਅਤੇ ਜੇ ਲਾਈਕ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰਿਓ। Thank you, thank you so much.